ਵੇਖ ਲਾ, ਇੱਕ ਭਰਜਾਈ ਹੋ ਕੇ ਤੇ ਭਰਾ, ਭਰਜਾਈ ਹੋ ਕੇ ਤੈਨੂੰ ਘਰ ਵਾੜ ਲਿਆ, ਤੇ ਇੱਕ ਮੈਂ ਮਾਂ ਵਾਂ, ਮੈਂ ਨਹੀਂ ਹਾਂ, ਜੇ ਮੈਂ ਘਰ ਹੁੰਦੀ ਤੇ ਤੈਨੂੰ ਘਰ ਨਹੀਂ ਵਾੜਨਾ। ਉਹਨਾਂ ਦੇ ਸਿਰ ਨੂੰ ਸੀਸਾਂ ਦੇ।
ਸਹੀ ਗੱਲ ਹੈ, ਮੇਰੀ ਭਾਬੀ ਵਰਗਾ ਤੇ ਕੋਈ ਹੈ ਹੀ ਨਹੀਂ। ਮੇਰੇ 'ਚ ਹੀ ਕਮੀਆਂ ਸੀ ਜਿਹੜਾ ਮੈਂ ਉਹਨੂੰ ਪਹਿਚਾਣ ਹੀ ਨਾ ਸਕੀ।
ਚੱਲ ਆਪਣੀਆਂ ਕਮੀਆਂ ਹੁਣ ਦੁਬਾਰਾ ਨਾ ਦੁਹਰਾਵੀਂ, ਤੈਨੂੰ ਮੈਂ ਬਾਰ-ਬਾਰ ਇਹੋ ਗੱਲ ਆਂਦੀ।
ਨਹੀਂ ਮੰਮੀ, ਤੁਸੀਂ ਫਿਕਰ ਹੀ ਨਾ ਕਰੋ, ਮੈਂ ਕਹਿੰਦੀ ਵੀ ਨਾ, ਤੁਸੀਂ ਫਿਕਰ ਨਾ ਕਰੋ, ਤੁਸੀਂ ਬੇਫਿਕਰ ਹੋ ਬਸ।
ਠੀਕ ਹੈ।
ਕਿੱਥੇ ਭਾਬੀ?
ਆਵੇ ਇੱਥੇ ਹੀ ਹੋਣੀ ਹੈ ਰਸੋਈ 'ਚ। ਚੱਲ।
ਤੇ ਮੈਨੂੰ ਜਲਦੀ ਉਠਾਉਂਦੇ ਕਿਉਂ ਨਹੀਂ ਹੋ? ਤੁਹਾਨੂੰ ਮੈਂ ਕਿਹਾ ਨਾ।
ਚੱਲ ਕੋਈ ਗੱਲ ਨਹੀਂ, ਅੱਜ ਦੀ ਕੋਈ ਗੱਲ ਨਹੀਂ, ਹੁਣ ਜਲਦੀ ਉੱਠਿਆ ਕਰੀਂ, ਉਹਦੇ ਨਾਲ ਹੱਥ ਪੱਲਾ ਮਰਾਂਗੇ ਤੇ ਆਟਾ ਗੁੰਨ ਦੇ, ਲਾਗੋਂ ਕੋਈ ਭਾਂਡਾ ਛੰਨਾ ਹੀ ਮਾਂਜ ਦੇ। ਚੱਲ ਜਾ ਹੁਣ ਤੂੰ ਵੀ ਉਹਦੇ ਨਾਲ।
ਤੁਹਾਨੂੰ ਪਤਾ ਜਦ ਮੈਂ ਸੋ ਜਾਂਦੀ, ਮੇਰੇ ਕੋਲ ਆਪਣੇ ਆਪ ਤੇ ਉੱਠਿਆ ਨਹੀਂ ਜਾਂਦਾ, ਇੰਨੀ ਪੱਕੀ ਨੀਂਦ ਆਉਂਦੀ ਮੈਨੂੰ।
ਹੁਣ ਪੱਕੀਆਂ ਪੁੱਕੀਆਂ ਨੀਂਦਾਂ ਨਹੀਂ ਨਾ ਹੈਗੀਆਂ, ਹੁਣ ਕੰਮ ਕਰੋ ਤੇ ਰੋਟੀ ਖਾਓ। ਇਹ ਥੋੜਾ ਵੀ ਤੈਨੂੰ ਉਹਨੇ
ਸਾਡੀ ਫੈਮਿਲੀ ਵੀ ਤੇ ਹੈ, ਉਹਦੇ ਤੇ ਬੋਝ ਥੋੜੀ ਨਾ ਬਣਨਾ। ਅਗਲੀ ਕਵੇ ਫੇਰ ਮੁੜ ਕੇ ਮਨ ਚ ਆ ਹੀ ਜਾਂਦਾ ਕਿ ਇਕੱਲੀ ਮੈਂ ਲੱਗੀ ਰਹਿੰਦੀ ਆ ਤੇ ਉਹ ਵੇਖ ਆਰਾਮ ਨਾਲ ਸੁੱਤੀ ਆ। ਕਦੀ ਨਾ ਕਦੀ ਤੇ ਬੰਦੇ ਦੇ ਮਨ ਚ ਆ ਹੀ ਜਾਂਦਾ। ਤੇ ਫਿਰ ਆਪਾਂ ਬੋਝ ਥੋੜੀ ਨਾ ਬਣਨਾ ਕਿ ਨਹੀਂ?
ਸਿਆਣੀ ਬਣ ਹੁਣ।
ਹੁਣ ਮੈਂ ਸਿਆਣੀ ਹੈਗੀ ਹਾਂ, ਉਹ ਪਹਿਲੇ ਵਾਲੀ ਗੁਰਪ੍ਰੀਤ ਨਹੀਂ ਰਹੀ ਹੁਣ, ਹੁਣ ਸਿਆਣੀ ਬਣ।
ਚੱਲ ਵੇਖ ਉਹ ਕੀ ਕੰਮ ਕਰਨ ਡਈ ਆ, ਨਾਲ ਉਹਦੇ ਕੰਮ ਕਰਾ, ਅਗਲੀ ਨੇ ਖੁਸ਼ ਹੋ ਜਾਣਾ ਵੀ ਵੇਖ ਲਾ, ਚਾਹ ਪੀਤੀ ਤੇ ਮੇਰੇ ਮਗਰੇ ਕੰਮ ਕਰਨ ਆ ਗਈ ਆ।
ਠੀਕ।
ਚਲੋ ਸ਼ੁਕਰ ਆ ਕਿਤੇ ਇਹਨੂੰ ਮੱਤ ਬੁੱਧ ਰੱਬ ਨੇ ਪਾਈ ਆ, ਮੇਰੇ ਨੂੰਹ ਪੁੱਤ ਨੇ ਘਰ ਵਾੜ ਲਿਆ, ਉਹ ਬੜਾ ਮੈਂ ਸ਼ੁਕਰਾਨਾ ਉਹਨਾਂ ਦਾ ਕਰਦੀ ਆ। ਤੇ ਪਰ ਇਹ ਗੁਰਪ੍ਰੀਤ ਨੂੰ ਵੀ ਅਕਲ ਆਉਣੀ ਚਾਹੀਦੀ ਹੈ ਨਾ, ਮੈਂ ਹੁਣ ਰਲ ਕੇ ਰਵਾਂ, ਹੁਣ ਮੈਂ ਆਪਣੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਕੋਈ ਗੰਦਾ ਨਾ ਭਰਾਂ ਵੀ ਮੈਂ ਇਹਨਾਂ ਨਾਲ ਆਹ ਕਰਦਾ ਤੇ ਆਹ ਕਰਦਾ। ਚਲੋ ਵੇਖੋ ਹੁਣ ਜਿਉਂ ਜਿਉਂ ਰਹੂਗੀ ਪਤਾ ਲੱਗੂਗਾ।
ਭਾਬੀ, ਹਾਂ, ਤੁਸੀਂ ਇਕੱਲੇ ਹੀ ਲੱਗੇ ਹੋ? ਮੈਨੂੰ ਆਵਾਜ਼ ਦੇ ਦਿੰਦੇ, ਮੈਂ ਆ ਜਾਂਦੀ।
ਨਹੀਂ, ਕੋਈ ਗੱਲ ਨਹੀਂ, ਹੋ ਗਿਆ ਬਸ ਰਸੋਈ ਦਾ ਤੇ।
ਇੰਨੇ ਢੇਰ ਭਾਂਡੇ ਵੀ ਇਕੱਲੇ ਮਾਂਜੇ, ਮੈਨੂੰ ਕਹਿ ਦਿੰਦੇ, ਮੈਂ ਥੋੜੇ ਨਾਲ ਤੁਹਾਡੀ ਹੈਲਪ ਕਰਵਾ ਦਿੰਦੀ।
ਅੱਗੇ ਵੀ ਕੱਲੀ ਮਾਂਜਦੀ ਆ ਗੁਰਪ੍ਰੀਤ।
ਬਾਕੀ ਕੋਈ ਗੱਲ ਅੱਗੇ ਤੁਹਾਡੇ ਭਾਂਡੇ ਥੋੜੇ ਸੀ, ਹੁਣ ਆਪਾਂ ਵੀ ਤੇ ਆ ਗਏ ਆ, ਭਾਂਡੇ ਵੀ ਡਬਲ ਹੀ ਹੋ ਗਏ।
ਤੂੰ ਹੋਰ ਕੋਈ ਕੰਮ ਕਰ ਲਾ।
ਮੈਂ ਕਿਹਾ ਰੋਟੀ ਸਬਜ਼ੀ ਹੁਣ ਤੁਸੀਂ ਨਾ ਬਣਾਉਣਾ, ਰੋਟੀ ਸਬਜ਼ੀ ਆਟਾ ਗੁੰਨ ਕੇ ਮੈਂ ਆਪੇ ਬਣਾ ਦੇਵਾਂਗੀ, ਫੁਲਕੇ ਵੀ ਲਾ ਦੇਵਾਂਗੀ।
ਚੱਲ ਠੀਕ ਹੈ।
ਤੁਸੀਂ ਨਾ ਹੁਣ ਆਰਾਮ ਨਾਲ ਅੰਦਰ ਬੈਠੋ, ਪੱਖੇ ਥੱਲੇ ਵੇਖੋ ਪਸੀਨੋ ਪਸੀਨ ਹੋਏ ਹੋਏ ਜੇ।
ਆਹੋ, ਤੇ ਬੱਤੀ ਬੜਾ ਖਰਾਬ ਕਰਨ ਡਈ, ਤੈਨੂੰ ਪਤਾ ਤੇ ਹੈ, ਕਦੀ ਆ ਜਾਂਦੀ, ਕਦੀ ਚਲ ਜਾਂਦੀ ਹੈ।
ਬੱਤੀ ਤੇ ਵਾਕਈ ਬੜਾ ਬੁਰਾ ਹਾਲ ਹੈ, ਸਾਰੇ ਪਾਸੇ ਇਹੋ ਹਾਲ ਹੈ। ਹੋਰ ਕੀ ਬਣਾਵਾਂ ਤੁਹਾਡੇ ਵਾਸਤੇ?
ਮੇਰੀ ਗੱਲ ਸੁਣ, ਸ਼ਿਮਲਾ ਮਿਰਚ ਵੀ ਪਈ ਓ, ਤੇ ਕਰੇਲੇ ਵੀ ਪਏ ਆ, ਤੇ ਪਾਲਕ ਵੀ ਪਈ ਆ।
ਠੀਕ ਹੈ।
ਤਿੰਨਾਂ ਚੀਜ਼ਾਂ ਚੋਂ ਜਿਹੜੀ ਚੀਜ਼ ਜੀ ਕਰਦਾ ਵਾ ਤੇ ਬਣਾ ਲਾ।
ਮੇਰਾ ਨਹੀਂ, ਤੁਸੀਂ ਦੱਸੋ, ਤੁਸੀਂ ਕੀ ਖਾਣਾ? ਮੈਂ, ਤੁਸੀਂ ਦੱਸੋ, ਪਾਲਕ ਪਨੀਰ?
ਪਾਲਕ ਪਨੀਰ ਬਣਾ ਲਾ ਤੇ ਪਨੀਰ ਫਿਰ ਆਪਣੇ ਨਾ ਵੀਰ ਨੂੰ ਫੋਨ ਕਰ ਦੇ ਕਿ ਆਉਂਦੇ ਨਾ ਪਨੀਰ ਲਈ ਆਉਣ। ਪਾਲਕ ਪਨੀਰ ਬਣਾ ਕੇ ਤੇ ਤੜਕਾ ਵਾਹਵਾ ਖੁੱਲਾ ਚੀਰ ਕੇ ਤੇ ਤੜਕਾ ਲਾ ਲਾ, ਠੀਕ ਹੈ?
ਠੀਕ।
ਸੋਨੂੰ ਭਾਜੀ ਨੂੰ ਪਸੰਦ ਆ ਪਾਲਕ ਪਨੀਰ।
ਤੇ ਫੁਲਕੇ ਲਾ ਕੇ ਰੱਖਾਂ ਕਿ ਜਦੋਂ ਆਓਗੇ ਉਦੋਂ ਹੀ ਮੈਂ ਫਿਰ ਗਰਮ ਹੀ ਬਣਾ ਦੇਵਾਂ?
ਨਹੀਂ ਨਹੀਂ, ਲਾਹ ਕੇ ਰੱਖ ਲਾ, ਉਹਨਾਂ ਨੇ ਆ ਹੀ ਜਾਣਾ ਆਣ ਕੇ।
ਚਲੋ ਠੀਕ।
ਆਹ ਪਾਲਕ ਪਨੀਰ ਬਣਾਉਣਾ, ਉਸ ਤੋਂ ਬਾਅਦ ਫੁਲਕੇ ਲਾਹ ਲਾ।
ਚਲੋ।
ਠੀਕ ਹੈ।
ਤੁਸੀਂ ਬੈਠੋ ਆਰਾਮ ਨਾਲ।
ਤੇ ਭਾਂਡੇ ਮੈਂ ਲਾ ਦਿੰਨੀ ਆਣ ਕੇ। ਚੱਲ ਮੈਂ 2 ਮਿੰਟ ਹੈ, ਮੰਮੀ ਲਾਗੇ ਟਾਈਮ ਆ। ਉਹ ਜਿਉਂ ਵਿਚਾਰੇ ਆਏ, ਮੈਂ ਕਿਤੇ ਲਾਗੇ ਨਹੀਂ ਉਹਨਾਂ ਦੇ ਬੈਠੀ।
ਮੈਂ ਉਹੀ ਕਿਹਾ, ਮੈਂ ਕਿ ਮੈਨੂੰ ਸਵੇਰੇ ਜਲਦੀ ਉਠਾ ਦਿਆ ਕਰੋ, ਤੁਹਾਡੇ ਕੰਮਾਂ 'ਚ ਥੋੜੀ ਹੈਲਪ ਕਰਵਾ ਦਾਂਗੇ। ਤੁਸੀਂ ਇਕੱਲੇ ਲੱਗੇ ਰਹਿੰਦੇ ਹੋ, ਗਰਮੀ ਦੀ ਬਾਹਰ ਹੈ, ਇੱਕ ਬੰਦੇ ਕੋਲ ਥੋੜੀ ਕੰਮ ਹੁੰਦੇ, ਰਲ ਮਿਲ ਕੇ ਕਰਾਂਗੇ, ਜਲਦੀ ਹੋ ਜਾਇਆ ਕਰੇਗਾ।
ਉਹ ਤੇ ਹੈ ਹੀ ਆ ਗੁਰਪ੍ਰੀਤ, ਹੁਣ ਦੋ ਤਿੰਨ ਜੀਆਂ ਦਾ ਕੰਮ ਹੁੰਦਾ ਘੱਟ।
ਹਾਂ।
ਤੇ ਜਦੋਂ ਉੱਥੇ ਜੀ ਛੇ ਸੱਤ ਇਕੱਠੇ ਹੋ ਜਾਂਦੇ ਆ ਤੇ ਕੰਮ ਹੋ ਜਾਂਦਾ ਜ਼ਿਆਦਾ, ਡਬਲ ਹੋ ਜਾਂਦਾ ਨਾ ਕੰਮ ਫਿਰ।
ਹੋਣਾ ਮੈਂ।
ਹੁਣ ਭਾਂਡੇ ਸਾਡੇ ਇੰਨੇ ਨਹੀਂ ਹੁੰਦੇ, ਵੇਲਾ ਟੋਕਰਾ ਭਰਿਆ।
ਕਿੰਨਾ ਟੋਕਰਾ ਭਰਿਆ।
ਹਾਂ, ਤੇ ਓਦਾਂ ਸਾਡੇ ਦੋ ਕੁ ਭਾਂਡੇ ਹੁੰਦੇ ਆ, ਝੱਟ ਮਾਂਜ ਕੇ ਉੱਤੇ ਲਾ ਦਈਦੇ ਆ। ਤੇ ਸਬਜ਼ੀ ਹੁਣ ਸੁੱਖ ਨਾਲ ਫਿਰ ਖੁੱਲੀ ਬਣਨੀ, ਦੋ ਜੀ ਸਾਡੇ ਵਧੇ ਆ।
ਉਹ ਤੇ
ਤੇ ਏਦਾਂ ਹੀ ਆ ਫਿਰ, ਹੁਣ ਖਰਚਾ ਤੇ ਵੱਧਦਾ ਹੀ ਆ ਨਾ ਥੋੜਾ ਬਹੁਤਾ, ਚਲੋ ਕੋਈ ਗੱਲ ਨਹੀਂ। ਬਾਕੀ ਇਹ ਆ ਵੀ ਅਸੀਂ ਨਹੀਂ ਮੂੰਹ ਮੋੜਿਆ ਤੇਰੇ ਤੋਂ, ਭੈਣ ਭਰਾ ਹੀ, ਚਲੋ ਭੈਣ ਭਰਾਵਾਂ ਦੇ ਕੰਮ ਆਉਂਦੇ ਆ ਜੇ ਸਮਝਣ ਤੇ। ਤੇ ਜੇ ਇਹ ਆ ਵੀ ਜੇ ਅਸੀਂ ਸਪੋਰਟ ਵੀ ਕਰੀਏ ਤੇ ਅਗਲਾ ਕੱਲ ਨੂੰ ਸਾਨੂੰ ਜਾਣੇ ਨਾ, ਤੇ ਫਿਰ ਤੇ ਗੱਲ ਗਲਤ ਆ ਨਾ।
ਨਹੀਂ ਭਾਬੀ ਜੀ, ਹੁਣ ਮੈਂ ਨਹੀਂ, ਫਿਕਰ ਨਾ ਕਰੋ। ਉਹ ਨਹੀਂ ਗੁਰਪ੍ਰੀਤ ਹੈਗੀ, ਮੈਂ ਕਹਿੰਦੀ ਵੀ ਨਾ, ਉਹ ਗੁਰਪ੍ਰੀਤ ਮੈਂ ਛੱਡ ਆਈ ਪਿੱਛੇ। ਹਾਂ, ਹੁਣ ਇਹ ਨਵੀਂ ਗੁਰਪ੍ਰੀਤ, ਚੰਗੀ ਗੁਰਪ੍ਰੀਤ ਬਣ ਕੇ ਰਵਾਂਗੀ ਮੈਂ ਤੁਹਾਡੇ ਨਾਲ।
ਚੱਲ ਕੋਈ ਗੱਲ ਨਹੀਂ। ਹੁਣ ਤੂੰ ਇੱਥੇ ਰਹਿਣ ਡਈ ਆ ਨਾ,
ਮੈਂ ਤੁਹਾਡੇ ਮੈਂ ਤੁਹਾਡੀ ਭੈਣਾਂ ਵਾਂਗ ਆ। ਤੁਸੀਂ ਮੈਨੂੰ ਆਪਣੀ ਛੋਟੀ ਭੈਣਾਂ ਵਾਂਗ ਹੀ ਰੱਖੋ।
ਤੇਰਾ ਪਤਾ ਲੱਗ ਹੀ ਜਾਣਾ ਵਾ ਵੀ ਤੂੰ ਕਿੱਦਾਂ ਰਹਿਣ ਡਈ ਆ। ਅਜੇ ਤੱਕ ਤੇ ਤੂੰ ਬੜੀ ਵਧੀਆ ਰਹਿਣ ਡਈ ਆ। ਚੱਲ ਕੰਮ ਵੀ ਮੇਰੇ ਨਾਲ ਕਰਾਉਣ ਡਈ ਆ ਤੇ ਵਧੀਆ ਵਾ। ਚੱਲ ਕੋਈ ਗੱਲ ਨਹੀਂ, ਮੈਨੂੰ ਵੀ ਚੰਗਾ ਲੱਗਣ ਡਿਆ ਵਾ, ਹੈਂ। ਕਰ ਲਾ ਮੇਰੀ ਭੈਣ ਫਿਰ।
ਠੀਕ।
ਤੇ ਜੇ ਮੇਰੀ ਲੋੜ ਹੋਊਗੀ ਨਾ ਤੇ ਮੈਨੂੰ ਆਵਾਜ਼ ਦੇ ਦੀਂ, ਬਾਕੀ ਮੈਂ ਭਾਂਡੇ ਭੁੰਡੇ ਆਣ ਕੇ ਆਪੇ ਲਾਉਣੀ ਹੈ। ਇੰਨਾ ਕੁ ਕਰ।
ਭਾਂਡੇ ਲਾ ਲੈਣਾ ਤੁਸੀਂ, ਬਾਕੀ ਮੈਂ ਕਰ ਲਵਾਂਗੀ। ਹਾਏ ਰੱਬਾ, ਇੰਨੀ ਗਰਮੀ 'ਚ ਪਾਲਕ ਪਨੀਰ ਬਣਾਵਾਂ, ਤੜਕਾ ਵੀ ਖੁੱਲਾ ਸਾਰਾ ਲਾਉਣਾ, ਫੁਲਕੇ ਵੀ ਮੈਨੂੰ ਹੀ ਬਣਾਉਣੇ ਪੈਣੇ ਆ। ਹੁਣ ਕੀ ਕਰਾਂ, ਰਹਿਣਾ ਪੈਣਾ ਤੇ ਕੰਮ ਤੇ ਕਰਨਾ ਹੀ ਪੈਣਾ ਮੈਂ। ਕੀ ਕਰੇ ਬੰਦਾ, ਸ਼ੁਕਰ ਹੈ ਰੱਬਾ, ਇੱਕ ਗੈਸ ਤੇ ਤੇ ਕੰਮ ਕਰਨਾ ਪਊਗਾ, ਨਹੀਂ ਤੇ ਅੰਦਰੋਂ ਚੁੱਲ੍ਹੇ ਤੇ ਲੱਕੜਾਂ ਵੀ ਮੈਨੂੰ ਜਾ ਜਾ ਕੇ ਇਕੱਠੀਆਂ ਕਰਨੀਆਂ ਪੈਂਦੀਆਂ ਸੀ, ਉਹ ਕੰਮ ਤੇ ਨਹੀਂ ਨਾ ਹੋਊਗਾ। ਚੱਲ, ਹੁਣ ਰਹਿਣਾ ਤੇ ਕੰਮ ਤੇ ਕਰਨਾ ਹੀ ਪਏਗਾ। ਇੱਥੇ ਕਿਹੜਾ ਪੱਕੀ ਪਕਾਈ ਮਿਲ ਜਾਣੀ ਹੈ। ਜੇ ਉਹਨੂੰ ਕਵਾਂਗੀ ਬਣਾ, ਜਾਂ ਚੌੜੀ ਹੋ ਕੇ ਮੈਂ ਬੈਠੀ ਰਵਾਂਗੀ, ਉਹਨੇ ਤੇ ਦੂਜੇ ਦਿਨ ਚੁੱਕ ਕੇ ਮੈਨੂੰ ਫਿਰ ਬਾਹਰ ਸੁੱਟਣਾ ਹੈ। ਹੁਣ ਤੇ ਮਿੱਠੀ ਬਣਨਾ ਪੈਣਾ ਮੈਂ, ਕੰਮ ਤੇ ਕਰਨਾ ਹੀ ਪੈਣਾ। ਇੱਕ ਤੇ ਆ ਮੇਰੀ ਮਾਂ ਇੰਨਾ ਵੱਡਾ ਲੈਕਚਰ ਦੇਣ ਲੱਗ ਪਈ, ਹਾਂ, ਜੇ ਮੈਂ ਘਰ ਹੁੰਦੀ ਤੇ ਮੈਂ ਤੈਨੂੰ ਰੱਖਣਾ ਹੀ ਨਹੀਂ ਸੀ। ਤੇਰੇ ਤੇ ਭਰਾ ਭਾਬੀ ਨੇ ਤੈਨੂੰ ਘਰ ਰੱਖ ਲਿਆ। ਕਿਹੋ ਜਿਹੀ ਗੱਲਾਂ ਕਰਦੀ ਹੈ? ਮਾਂ ਤੇ ਮਾਂ ਹੁੰਦੀ ਹੈ, ਧੀ ਭਾਵੇਂ ਲੱਖ ਗਲਤ ਹੋਵੇ ਤਾਂ ਵੀ ਮਾਂ ਸਾਥ ਦਿੰਦੀ ਧੀ ਦਾ। ਇੱਥੇ ਤੇ ਕਹਿੰਦੀ ਮੈਂ ਤੈਨੂੰ ਘਰੇ ਨਹੀਂ ਰੱਖਣਾ ਸੀ, ਤੇਰੇ ਭਰਾ ਭਾਬੀ ਚੰਗੇ ਆ ਜਿਨ੍ਹਾਂ ਨੇ ਘਰੇ ਰੱਖ ਲਿਆ।
ਗੁਰਪ੍ਰੀਤ, ਮੈਂ ਚੱਲਿਆ ਫਿਰ ਕੰਮ ਤੇ, ਠੀਕ ਆ?
ਕੰਮ ਤੇ?
ਹਾਂ, ਤੂੰ ਬਹਿ ਰਮਾਨ ਨਾਲ।
ਅੱਛਾ।
ਤੇ ਨਾਲੇ ਮੈਨੂੰ ਰਣਜੀਤ ਭਾਈ ਦਾ ਫੋਨ ਆਇਆ ਸੀ ਤੇ ਭਾਜੀ ਕਹਿੰਦੇ ਸੀ ਕਿ ਮੈਂ ਤੁਹਾਨੂੰ ਨਾ ਥੋੜੇ ਬਹੁਤੇ ਪੈਸੇ ਦੇ ਦਿੰਦਾ, ਤੁਸੀਂ ਲੈਣਾ ਦੇਣਾ ਜਿਹੜਾ ਤੁਹਾਡਾ ਮੁਕਾ ਦਿਓ।
ਭਾਜੀ ਪੈਸੇ ਦੇਣਗੇ?
ਹਾਂ, ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਉਹਨਾਂ ਸਾਡੇ ਤੇ ਇੰਨਾ ਯਕੀਨ ਕੀਤਾ। ਵੇਲਾ ਆਪਾਂ ਨਿਉ ਕੇ ਆਏ ਨਾ, ਉਹ ਦਿਲ ਦੇ ਮਾੜੇ ਨਹੀਂ ਆ। ਤੈਨੂੰ ਮੈਂ ਕਿਹਾ ਸੀ ਵੀ ਤੂੰ ਚੁੱਪ ਕਰਕੇ ਰਹਿਣਾ ਵਾ। ਪਹਿਲਾਂ ਮੈਂ ਗੱਲ ਕੀਤੀ ਨਾ, ਮੰਮੀ ਹੁਣੀ, ਭਾਬੀ ਹੁਣੀ, ਭਾਈ ਰਣਜੀਤ ਹੁਣੀ ਮੰਨ ਗਏ ਨਾ।
ਸਹੀ ਗੱਲ ਹੈ।
ਆਹੋ।
ਵੇਖ ਲਓ, ਐਤਕੀ ਮੈਂ ਨਹੀਂ ਅੱਗੋਂ ਬੋਲੀ, ਕੋਈ ਵੀ ਜਵਾਬ ਨਹੀਂ ਦਿੱਤਾ। ਵੇਖ ਲਓ, ਉਹਨਾਂ ਨੇ ਕਿਵੇਂ ਸਾਨੂੰ ਰੱਖ ਹੀ ਲਿਆ ਘਰੇ।
ਤੇ ਤੈਨੂੰ ਮੈਂ ਕੀ ਕਿਹਾ ਸੀ?
ਹਾਂ, ਤੁਸੀਂ ਸਹੀ ਕਹਿੰਦੇ ਸੀ ਕਿ ਤੂੰ ਬੋਲਦੀ, ਤੇਰੀ ਜ਼ਬਾਨ ਹੀ ਭੈੜੀ ਹੈ। ਇਸੇ ਕਰਕੇ ਤੈਨੂੰ ਨਹੀਂ ਘਰੇ ਵੜਦੀ, ਨਹੀਂ ਤੇ ਉਹ ਦਿਲ ਦੇ ਨਹੀਂ ਮਾੜੇ।
ਮੈਂ ਤੈਨੂੰ ਆਪਣੇ ਘਰ ਵੀ ਕਿਹਾ ਸੀ ਕਿ ਬਸ ਤੂੰ ਜ਼ਬਾਨ ਅੰਦਰ ਰੱਖੀਂ, ਤੇਰੀ ਜ਼ਬਾਨ ਕਰਕੇ ਸਭ ਕੁਝ ਹੁੰਦਾ ਈ। ਤੂੰ ਬੋਲਣਾ ਤੇ ਆਪਾਂ ਕੰਮ ਦੀ ਗੱਲ ਕਰਨੀ, ਮਤਲਬ ਦੀ ਗੱਲ ਕਰਨੀ ਆ।
ਉਹ ਤੇ ਠੀਕ ਹੈ, ਮੈਂ ਕੰਮ ਦੀ ਕਰਾਂਗੀ, ਮੈਂ ਕਿਹੜਾ
ਤੇ ਹੁਣ ਨਹੀਂ, ਮੇਰੀ ਗੱਲ ਸੁਣ, ਭਾਬੀ ਨਾਲ ਕੋਈ ਵਾਧਾ ਘਾਟਾ ਨਹੀਂ ਕਰਨਾ। ਜੇ ਭਾਬੀ ਕੋਈ ਗੱਲ ਕਰ ਵੀ ਲੈਂਦੀ ਨਾ, ਤੇ ਸੁਣ ਲਾ, ਸਾਨੂੰ ਲੋੜ ਹੈ ਗੁਰਪ੍ਰੀਤ।
ਸਹੀ ਗੱਲ ਹੈ, ਲੋੜ ਤੇ ਸਾਨੂੰ ਹੈ।
ਆਪਾਂ ਟਾਈਮ ਕੱਟਣਾ ਵਾ।
ਹੋਰ ਕੀ, ਔਖਾ ਵੇਲਾ ਉਹਨਾਂ ਨੇ ਸਾਡਾ ਕਟਾਇਆ, ਹੋਰ ਕਿਹਨੇ ਕਟਾਇਆ?
ਏਦਾਂ ਦੀਆਂ ਗੱਲਾਂ ਤੂੰ ਪਹਿਲੋਂ ਕਰਦੀ ਹੈ। ਇੰਨੇ ਧੱਕੇ ਖਾਣ ਦੇ ਬਾਵਜੂਦ ਹੁਣ ਤੈਨੂੰ ਅਕਲ ਆਈ ਆ।
ਅਕਲ ਹੀ ਤਾਂ ਆਉਂਦੀ ਹੈ, ਜੇ ਧੱਕੇ ਨਾ ਵੱਜਣ ਤੇ ਅਕਲ ਕਿੱਥੋਂ ਆਣੀ ਸੀ ਗੁਰਪ੍ਰੀਤ ਨੂੰ?
ਸਹੀ ਗੱਲ ਹੈ, ਉਹ ਸਿਆਣੇ ਕਹਿੰਦੇ ਨਾ, ਮੱਛੀ ਪੱਥਰ ਚੱਟ ਕੇ ਮੁੜਦੀ ਆ।
ਕੀ?
ਤੇ ਉਹ ਅਸੀਂ ਪੱਥਰ ਚੱਟ ਲਿਆ, ਅਸੀਂ ਪੱਥਰ ਚੱਟ ਲਿਆ ਵਾ।
ਤੇ ਮਛਲੀ ਕੌਣ ਹੈ?
ਮੈਂ ਤੈਨੂੰ ਨਹੀਂ ਕਹਿਣ ਡਿਆ ਵੀ ਅਸੀਂ ਦੋਵਾਂ ਨੇ।
ਆ ਜਿਹੜਾ ਡਾਇਲੋਗ, ਮਛਲੀ ਮੁਛਲੀ ਨਾ ਬੋਲਿਆ ਕਰੋ।
ਚੱਲ ਛੱਡ ਬਾਬਾ, ਹੁਣ ਇੱਥੇ ਨਾ ਕਲੇਸ਼ ਪਾ ਕੇ ਬਹਿ ਜੀ। ਹੁਣ ਭਾਬੀ ਨਾਲ, ਮੰਮੀ ਨਾਲ, ਭਾਈ ਰਣਜੀਤ ਨਾਲ ਤੂੰ ਪ੍ਰੇਮ ਨਾਲ ਰਹਿਣਾ ਵਾ, ਕੋਈ ਵਾਧਾ ਵੱਟਾ ਨਹੀਂ ਕਰਨਾ। ਉਹ ਨਾ ਮੈਂ ਕੰਮ ਤੇ ਗਿਆ ਤੇ ਫੇਰ ਮੈਨੂੰ ਸਿਆਪਾ ਫੋਨ ਆ ਜੇ ਕੋਈ।
ਮੈਂ ਕਿਹਾ ਨਾ, ਮੰਮੀ ਵੀ ਮੈਨੂੰ ਸਵੇਰ ਦਾ ਇਹੋ ਲੈਕਚਰ ਦੇਈ ਜਾਂਦੇ ਆ ਕਿ ਭਾਬੀ ਨਾਲ ਮਿੱਠੀ ਬਣ ਕੇ ਰਹੀਂ, ਲੜੀਂ ਨਾ, ਘਰ ਦੇ ਕੰਮ ਵੀ ਕਰ। ਮੈਂ ਮੰਮੀ ਨੂੰ ਵੀ ਕਿਹਾ, ਤੁਸੀਂ ਫਿਕਰ ਕਿਉਂ ਕਰਦੇ ਪਏ ਹੋ? ਹੁਣ ਤੁਸੀਂ ਵੀ ਮੈਨੂੰ ਇਹੋ ਲੈਕਚਰ ਦੇਣ ਲੱਗ ਪਏ ਹੋ। ਮੈਨੂੰ ਆਪਣੀ ਜ਼ਿੰਮੇਵਾਰੀਆਂ ਦਾ ਅਹਿਸਾਸ ਹੋ ਗਿਆ ਵੇ।
ਹਾਂ ਗੁਰਪ੍ਰੀਤ, ਏਦਾਂ ਬੋਲਣਾ ਬਸ, ਅਰਮਾਨ ਨਾਲ ਰਹਿਣਾ, ਠੀਕ ਹੈ ਨਾ? ਤੇ ਮੈਂ ਕੰਮ ਤੇ ਚੱਲਿਆ, ਠੀਕ ਹੈ ਨਾ?
ਟੈਨਸ਼ਨ ਲੈਣ ਵਾਲੀ ਕੋਈ ਗੱਲ ਹੀ ਨਹੀਂ।
ਭਾਬੀ ਜੀ, ਭਾਬੀ ਜੀ, ਮੰਮੀ ਜੀ, ਮੰਮੀ ਜੀ, ਰਣਜੀਤ ਭਾਈ ਨੂੰ ਭਾਜੀ।
ਤੇ ਭਾਜੀ ਕਵਾਂਗੀ, ਹੋਰ ਕੀ।
ਮੇਰੀ ਗੱਲ ਸੁਣ, ਕਿਸੇ ਵੇਲੇ ਬੰਦਾ ਦੀ ਮੂੰਹ ਜ਼ਬਾਨ ਤਿੜਕ ਜਾਂਦੀ, ਤੇਰਾ ਸੁਭਾਅ ਗਰਮ ਹੈ ਨਾ, ਮੈਂ ਤਾਂ ਤੈਨੂੰ ਸਮਝਾਉਣ ਡਿਆ।
ਉਹ ਮੇਰੀ ਹੁਣ ਨਹੀਂ ਤਿੜਕਦੀ, ਵਾਹਵਾ ਤਿੜਕ ਤਿੜਕ ਕੇ ਬੁਰਾ ਹਾਲ ਕਰਾ ਲਿਆ ਮੈਂ ਆਪਣਾ। ਲੱਕੜਾਂ ਬਾਲ ਬਾਲ ਕੇ ਮੇਰੇ ਹੱਥ ਸਾਰੇ ਸੜ ਗਏ ਆ, ਵੇਖੋ।
ਅਹਿਸਾਸ ਹੋਇਆ ਨਾ? ਅਹਿਸਾਸ ਹੋਇਆ ਨਾ?
ਹੋਰ ਕੀ, ਹੋਰ ਦੋ ਦਿਨ ਤੇਰੇ ਨਾਲ ਮੈਂ ਹੋਰ ਕੱਟਦੀ, ਹੋਰ ਮੇਰਾ ਕੀ ਹਾਲ ਹੋਣਾ ਸੀ। ਵੇਖ ਲੈ ਸੋਨੂ, ਜੋ ਮਰਜ਼ੀ, ਤੇਰੇ ਘਰ ਦੇ ਤੇ ਕੰਮ ਨਹੀਂ ਆਏ, ਸਾਡੇ ਘਰ ਦੇ ਕੰਮ ਆਏ, ਮੇਰੇ ਹੀ ਪੇਕੇ ਕੰਮ ਆਏ।
ਮੇਰੀ ਗੱਲ ਸੁਣ ਗੁਰਪ੍ਰੀਤ, ਸਾਡੇ ਘਰ ਦੇ ਕੰਮ ਆਏ ਨੇ ਆ। ਜਿੱਦਾਂ ਤੂੰ ਉਹਨਾਂ ਨਾਲ ਲੜਦੀ ਹੈ ਨਾ, ਤੂੰ ਉਹਨਾਂ ਨੂੰ ਮੱਥੇ ਵੱਟ ਪਾਉਣੀ ਆ। ਜੇ ਆਪਾਂ ਉੱਥੇ ਜਾਵਾਂਗੇ ਨਾ ਪ੍ਰੇਮ ਨਾਲ, ਉਹਨਾਂ ਵੀ ਸਾਨੂੰ ਕਿਸੇ ਚੀਜ਼ ਤੋਂ ਮਨਾ ਨਹੀਂ ਕਰਨਾ। ਜਦੋਂ ਮਰਜ਼ੀ ਭਾਵੇਂ ਮੇਰੇ ਨਾਲ ਕੱਲ੍ਹ ਹੀ ਤੁਰ ਪਾ, ਪ੍ਰੇਮ ਨਾਲ ਬੋਲੇਂਗੀ।
ਫਿਰ ਮੈਨੂੰ ਮੇਰਾ ਦੇ ਦੇਣਗੇ ਹਿੱਸਾ, ਜੇ ਮੈਂ ਪ੍ਰੇਮ ਨਾਲ ਬੋਲਾਂਗੀ ਤੇ?
ਓਹੋ, ਹਿੱਸੇ ਦੀ ਗੱਲ ਮਿਲ ਗਈ, ਉਹਨਾਂ ਮੁੰਡਾ ਦੇ ਦਿੱਤਾ ਵਾ ਤੇ ਹਿੱਸਾ ਕੀ ਦੇਣਾ ਤੈਨੂੰ?
ਲੈ, ਮੁੰਡੇ ਨੂੰ ਕੀ ਮੈਂ ਕੀ ਕਰਨਾ, ਹਿੱਸਾ ਵੀ ਤਾਂ ਚਾਹੀਦਾ ਹੀ ਆ ਵੀ।
ਚੱਲ ਕੋਈ ਨਹੀਂ, ਸਭ ਕੁਝ ਮਿਲੂਗਾ।
ਛੱਤ ਵੀ ਤੇ ਚਾਹੀਦੀ ਹੈ।
ਸਭ ਕੁਝ ਮਿਲੂਗਾ, ਬਸ ਤੂੰ ਆਪਣਾ ਨਾ ਥੋੜਾ ਬੋਲਣ ਤੇ ਕੰਟਰੋਲ ਕਰਿਆ ਕਰ, ਤੂੰ ਨਾ ਵੱਖਰਾ ਟੇਸ਼ਨ ਨਾ ਫੜ ਲਿਆ ਕਰ।
ਇੱਕ ਗੱਲ ਸੁਣੋ ਨਾ, ਸਾਰੀ ਰਾਤ ਵੇਖੋ ਕਿੰਨੀ ਗਰਮੀ ਚ ਕੱਟੀ ਆਪਾਂ। ਆ ਕੂਲਰ ਦੀ ਕੀ ਆ, ਕੂਲਰ ਥੱਲੇ ਤੇ ਸਾਨੂੰ ਆਪ ਵੀ ਨਹੀਂ ਸੌਣ ਦਿੰਦੇ। ਖੜ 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 ਖੜ, ਪਹਿਲੇ ਤੇ ਇਹਦੀ ਆਵਾਜ਼ ਕੰਨਾਂ 'ਚ ਕਿੰਨੀ ਪੈਂਦੀ ਆ ਤੇ ਨੀਂਦ ਕਿੱਥੋਂ ਪੈਣੀ? ਇੰਜ ਕਹਿੰਦੀ ਮੈਂ ਭਾਬੀ ਨੂੰ ਕਿ ਇੱਕ ਏਸੀ ਲਵਾ ਦੇ।
ਏਸੀ? ਤੂੰ ਇੰਨਾ ਮੂੰਹ ਨਾ ਟੱਡ, ਜੋ ਮਿਲਦਾ ਠੀਕ ਆ, ਦੋ ਚਾਰ ਦਿਨ ਖਲੋ ਜਾ। ਆਪਾਂ ਭਾਬੀ ਨੂੰ ਇਹ ਗੱਲ ਕਰ ਦੇਣੀ ਆ ਵੀ ਸਾਨੂੰ ਆਪਣੇ ਅੰਦਰ ਸਮਾ ਲਿਆ ਕਰੋ। ਏਸੀ ਦੀ ਹੋਰ ਡਿਮਾਂਡ ਕਰਨ ਡਈ, ਏਸੀ 5-10 ਰੁਪਈਆਂ ਦਾ ਆਇਆ ਨਾ।
ਚੰਗੇ ਲੱਗਦੇ ਆਪਾਂ ਚੰਗੇ ਲੱਗਦੇ ਆਪਣਾ ਭਰਾ ਭਾਬੀ ਦੇ ਕਮਰੇ 'ਚ ਸੌਂਦੇ ਆ? ਨਹੀਂ।
ਓਹੋ, ਕੁਛ ਨਹੀਂ ਹੁੰਦਾ ਗੁਰਪ੍ਰੀਤ, ਗਰਮੀ ਆ, ਕੋਈ ਗੱਲ ਨਹੀਂ ਆ, ਆਪਾਂ ਪੈ ਜਾਇਆ ਕਰਾਂਗੇ, ਫਿਰ ਕੀ ਆ? ਭਾਬੀ ਨਾਲ ਨਾ ਨਹੀਂ ਕਰਨੀ, ਆਪਾਂ ਬਸ ਗੱਲ ਤਰੀਕੇ ਨਾਲ ਕਰਨੀ।
ਚੱਲ ਹਾਲੇ ਮੈਂ ਮੂੰਹ ਬੰਦ ਹੀ ਰੱਖਦੀ ਆ, ਪਰ ਵੇਖਦੀ ਭਾਬੀ ਦਾ ਮੂਡ ਕਿਹੋ ਜਿਹਾ ਹੈਗਾ, ਫਿਰ ਮੈਂ ਗੱਲ ਕਰਾਂਗੀ।
ਮੰਮੀ ਲਵਾ ਕੇ ਵੀ ਦੇ ਸਕਦੀ ਜੇ ਆਪਾਂ ਪ੍ਰੇਮ ਨਾਲ ਰਹੀਏ, ਠੀਕ ਹੈ ਨਾ? ਮੰਮੀ ਨਾਲ ਗੱਲ ਕਰਾਂਗੇ ਤਰੀਕੇ ਨਾਲ ਕਿਸੇ ਨਾਲ।
ਤੁਸੀਂ ਛੱਡੋ, ਆਪਣੀ ਸੱਸ ਨਾਲ ਕੋਈ ਗੱਲ ਕਰਨ ਦੀ ਲੋੜ ਨਹੀਂ। ਮੈਂ ਨਾ ਆਪੇ ਹੀ ਸਾਂਭ ਲਊਂ, ਕਿਵੇਂ ਗੱਲ ਕਰਨੀ ਮੈਨੂੰ ਜ਼ਿਆਦਾ ਪਤਾ ਹੈ ਤੁਹਾਡੇ ਨਾਲੋਂ।
ਉਹ ਕੋਈ ਹੋਰ ਨਾ ਸਿਆਪਾ ਪਾ ਦੀਂ ਹੁਣ, ਕੀ ਕਹਿਣ ਡਈ ਆ?
ਕੀ ਤੁਸੀਂ ਸਿਆਪੇ ਦੀ ਗੱਲ ਕਰਦੇ ਰਹਿੰਦੇ ਹੋ? ਮੈਂ ਗੱਲ ਹੀ ਕਰਾਂਗੀ, ਹੋਰ ਕੁਛ ਨਹੀਂ ਮੈਂ ਪੰਗਾ ਪਾਉਂਦੀ ਨਵਾਂ।
ਉਹ ਮੈਨੂੰ ਆ ਤੇਰੀ ਜ਼ਬਾਨ ਤੋਂ ਵਾਲ ਵਿੰਗ ਜਿਹੇ ਨਹੀਂ ਚੰਗੇ ਲੱਗਦੇ ਵੀ। ਮੈਨੂੰ ਫੇਰ ਨਾ ਕਿਤੇ ਬਾਹਰ ਕਢਾ ਦੀਂ ਫੇਰ ਹੀ। ਅਰਮਾਨ ਨਾਲ ਬੈਠੇ ਆ, ਸਾਨੂੰ ਪੱਖਾ ਹੀ ਬੜਾ ਵਾ।
ਰੋ ਪੱਖਿਆਂ 'ਚ, ਮੈਂ ਕਿਹੜਾ ਤੁਹਾਡਾ ਪੱਖਾ ਲੈਣ ਲੱਗੀ ਵਾਂ?
ਪੱਖੇ ਦੀ ਨਹੀਂ ਗੱਲ, ਕੀ ਪਤਾ ਤੂੰ ਨਵਾਂ ਨਾ ਕੋਈ ਹੱਲਾ ਖੜਾ ਕਰ ਦੇ। ਮੰਮੀ ਨਾਲ ਮੈਂ ਆਪੇ ਗੱਲ ਕਰ ਲੂੰਗੀ, ਕੀ ਕਰਨਾ, ਕੀ ਪਤਾ ਕੀ ਕਹਿਣਾ ਸੀ, ਮੈਨੂੰ ਦੱਸ ਦੇ ਪਹਿਲੋਂ, ਮੈਂ ਸੰਭਾਲ ਲਾਂ।
ਯਾਰ, ਕੁਛ ਨਹੀਂ ਕਹਿਣਾ, ਤੁਸੀਂ ਕੀ ਗੱਲਾਂ ਕਰਦੇ ਹੋ? ਉਹ ਛੱਡੋ ਯਾਰ ਸਾਰੀਆਂ ਗੱਲਾਂ, ਮੈਂ ਆਪੇ ਗੱਲ ਕਰ ਲਾਂਗੀ, ਤੁਹਾਨੂੰ ਕਿਹਾ ਤਾਂ ਨਾ, ਤੁਸੀਂ ਨਾ ਟੈਨਸ਼ਨ ਲਓ, ਮੈਂ ਆਪੇ ਸਾਂਭ ਲੂੰਗੀ।
ਤੇਰਾ ਤਾਂ ਮੈਂ ਤੇਰੇ ਤੇ ਛੱਡਾਂ ਸਭ ਕੁਝ?
ਕੀ ਛੱਡੋਗੇ? ਆਹੋ, ਕੀ ਕੀਤਾ ਮੈਂ ਇਹੋ ਜਿਹਾ? ਮੈਂ ਵੀ ਕਿਹਾ ਮੈਂ ਗੱਲ ਕਰ ਲਾਂਗੀ।
ਜ਼ਿੰਮੇਵਾਰੀ ਦੀ ਗੱਲ ਕਰਦਾ ਵੀ ਆਪੇ ਗੱਲ ਕਰ ਲੇਂਗੀ ਤੂੰ?
ਹਾਂ।
ਤੇਰੇ ਤੇ ਛੱਡਾਂ?
ਹਾਂ,
ਅੱਗੇ ਮੈਂ ਤੇਰੇ ਤੇ ਛੱਡਿਆ ਸੀ ਤੇ ਉਹਨਾਂ ਮੈਨੂੰ ਬਾਹਰ ਛੱਡਤਾ ਸੀ। ਤੇ ਹੁਣ ਜੇ ਤੂੰ ਇਹੋ ਜਿਹਾ ਕੋਈ ਹੱਲਾ ਹੁੱਲਾ ਕੀਤਾ ਨਾ, ਤੇ ਮੈਂ ਕੰਨਾਂ ਤੇ ਬੜੀਆਂ ਲਾਉਣੀਆਂ ਈ, ਤੇ ਸੇਕ ਕੰਨ ਤੱਕ ਜਾਣਾ ਤੇਰੇ ਮੈਂ। ਜਿਹੜੀ ਗੱਲ ਕਰਨੀ ਤੇ ਅਰਮਾਨ ਨਾਲ ਕਰੀਂ, ਤੇ ਮੈਂ ਲਾਗੇ ਬੈਠਾ ਤੇ ਫੇਰ ਕਰੀਂ। ਉਹ ਨਾ ਹੋਰ ਨਵਾਂ ਕੋਈ ਤੂੰਬਰ ਖੜਾ ਕਰ ਦੀਂ ਕੋਈ, ਮੈਂ ਕੰਮ ਤੇ ਗਿਆ ਵਾਂ ਤੇ ਤੂੰ ਇੱਥੋਂ ਵੀ ਕਢਾਏਂਗੀ, ਜਿਹੜਾ ਇੱਕ ਕਮਰਾ ਮਿਲਿਆ ਮੈਨੂੰ, ਪੱਖਾ ਹੀ ਚੰਗਾ ਵਾ। ਤੂੰ ਆਪਣੀ ਜ਼ਬਾਨ ਬੰਦ ਰੱਖੀਂ।
ਠੀਕ ਹੈ, ਕੁਛ ਨਹੀਂ ਕਹਿੰਦੀ ਮੈਂ।
ਕੁਛ ਨਹੀਂ ਕਹਿੰਦੀ।
ਆਪੇ ਗੱਲ ਕਰ ਲਾਂਗੀ।
ਜੇ ਬਹੁਤੀ ਗਰਮੀ ਲੱਗਦੀ ਹੈ ਨਾ, ਦੁਪਹਿਰੇ ਘੜੀ ਬਹਿ ਜਾਇਆ ਕਰ ਉੱਥੇ।
ਤੇ ਸਾਰਾ ਦਿਨ ਮੈਂ ਭਾਬੀ ਦੇ ਕਮਰੇ 'ਚ ਬੈਠੀ ਰਹਿੰਦੀ, ਹੋਰ ਕਿੱਥੇ ਬਹਿਣਾ? ਪਰ ਰਾਤ ਨੂੰ ਨਹੀਂ ਚੰਗਾ ਲੱਗਦਾ ਨਾ, ਅਗਲੇ ਦੇ ਕਮਰੇ 'ਚ ਜਾਓ, ਨਹੀਂ ਚੰਗਾ ਲੱਗਦਾ।
ਰਾਤ ਨੂੰ ਨਹੀਂ, ਫਿਰ ਵੀ ਉਹਨਾਂ 10, 11, 12 ਵੱਜ ਹੀ ਜਾਂਦੇ ਆ, ਘੜੀ ਬਹਿ ਜਾਇਆ ਕਰਾਂਗੇ, ਕੋਈ ਗੱਲ ਨਹੀਂ। ਭਾਬੀ ਨੇ ਆਪੇ ਕਹਿ ਦਿਆ ਕਰਨਾ ਵੀ ਗੁਰਪ੍ਰੀਤ ਤੇ ਗਰਮੀ
ਕੀ ਪਤਾ ਰੱਬ ਉਹਦੇ ਮਨ 'ਚ ਮਿਹਰ ਪਾਵੇ ਤੇ ਆਪੇ ਹੀ ਕਹਿ ਦੇਵੇ।
ਬਸ ਕਹਿਣਾ ਨਹੀਂ ਤੂੰ, ਆਪਾਂ ਤਰੀਕੇ ਨਾਲ ਗੱਲ ਕਰਾਂਗੇ। ਮੈਂ ਤੇਰੀ ਗਾੜੀ ਹੱਥ ਜੋੜ ਦਿੰਦਾ, ਕੋਈ ਨੁਕਸਾਨ ਨਾ ਕਰਦੀਂ ਫੇਰ।
ਮੇਰੇ ਅੱਗੇ ਹੱਥ ਕਾਹਦੇ ਜੋੜ?
ਅੱਗੇ ਆਪਣਾ ਘਰ ਬਾਰ ਨਹੀਂ ਰਿਹਾ ਤੇ ਹੁਣ ਉਹ ਨਾ।
ਉਹ ਮੇਰੇ ਪੇਕੇ ਇੰਜ ਦੇ ਨਹੀਂ, ਨਹੀਂ ਕੱਢਦੇ ਤੈਨੂੰ, ਐਵੇਂ ਨਾ ਟੈਨਸ਼ਨ ਲੈ।
ਅੱਗੇ ਵੀ ਉਹਨੇ ਕੱਢਿਆ ਸੀ।
ਉਹ ਅੱਗੇ ਗੱਲਾਂ ਹੋਰ ਸੀ, ਤੂੰ ਵੀ ਤੇ ਕਾਹਲਾ ਪੈ ਗਿਆ ਸੀ। ਰਾਣੇ ਵੀਰ ਜੀ ਨੇ ਜੋ ਕੁਛ ਕੀਤਾ ਨਾ, ਉਹ ਮੈਨੂੰ ਪਤਾ ਵੇ। ਫੇਰ ਵੀ ਰਾਣੇ ਵੀਰ ਜੀ ਦਾ ਧੰਨਵਾਦ ਕਰ।
ਸ਼ੰਮੀ ਭਾਬੀ ਫਿਰ ਵੀ ਚੰਗੀ।
ਚੰਗੇ ਆ, ਮੈਂ ਤੇ ਖੁਦ ਕਹਿੰਦੀ ਚੰਗੇ ਆ। ਜੋ ਤੇਰੀਆਂ ਕਰਤੂਤਾਂ ਸੀ ਨਾ, ਤਾਂ ਵੀ ਉਹਨਾਂ ਨੇ ਸਾਂਭ ਲਿਆ।
ਕਰਤੂਤਾਂ ਤੇ ਉਹਨਾਂ ਨੂੰ ਪਤਾ ਸੀ ਕਿਹਦੀਆਂ, ਮੇਰੀਆਂ ਕਿ ਤੇਰੀਆਂ ਸੀ। ਜ਼ਬਾਨ ਕਿਹਦੀ ਸੀ ਐਡੀ ਗਿੱਠ ਲੰਮੀ?
ਗਿੱਠ ਲੰਮੀ ਮੇਰੀ ਤੇ ਜ਼ਬਾਨ ਸੀ, ਤੇਰੇ ਤੇ ਹੱਥ ਸੀ। ਕੁਰਸੀ ਫੜ ਕੇ ਸਿਰ ਤੇ ਮਾਰਨ ਲੱਗਾ ਸੀ। ਕਰਤੂਤਾਂ ਤੇ ਤੇਰੀਆਂ ਸੀ। ਬੂਹਾ ਢੋਇਆ ਹੈ ਮੈਂ। ਕਰਤੂਤਾਂ ਤੇ ਤੇਰੀਆਂ ਸੀ। ਕੁਰਸੀ ਫੜ ਕੇ ਜੇ ਮੇਰੇ ਭਰਾ ਦੇ ਸਿਰ 'ਚ ਵੱਜ ਜਾਂਦੀ ਫੇਰ ਕੌਣ ਜ਼ਿੰਮੇਵਾਰ? ਜਾਣਾ ਸੀ ਤੂੰ ਜੇਲ੍ਹ ਦੀ ਹਵਾ ਖਾਣ।
ਨਹੀਂ ਤੇ ਗੁਰਪ੍ਰੀਤ, ਉਦੋਂ ਬਾਹਰ ਜਾ ਕੇ ਕਹਿੰਦੀ ਹੈ ਵੀ ਜੇ ਚੁੱਕੀ ਸੀ ਤੇ ਮਾਰ ਹੀ ਦਿੰਦਾ ਹੈ, ਇੱਕ ਵਾਰੀ ਪਤਾ ਲੱਗ ਜਾਂਦਾ ਵੀ ਆਇਆ ਵਾ ਕੋਈ। ਤੇ ਹੁਣ ਤੇਰੀ ਹੋਰ ਹੀ ਡਾਇਲੌਗ ਹੋ ਗਈ ਆ, ਹੁਣ ਭਰਾ ਵੱਲ ਦੀ ਬਣ ਗਈ ਹੈ।
ਗੱਲ ਭਰਾ ਵੱਲ ਦੀ ਨਹੀਂ, ਗੁੱਸਾ ਚੜਿਆ ਸੀ, ਉਹ ਵੱਧ ਘੱਟ ਮੂੰਹੋਂ ਨਿਕਲ ਜਾਂਦਾ ਨਾ, ਜ਼ਬਾਨ ਦਾ ਪਤਾ ਨਹੀਂ ਕੀ ਬੋਲ
ਤੈਨੂੰ ਮੈਂ ਕਿੰਨੀ ਵਾਰ ਕਿਹਾ ਆਪਣਾ ਮੂੰਹ ਬੰਦ ਰੱਖਿਆ ਕਰ। ਮੈਨੂੰ ਨਾ ਐਡੀ ਲੰਮੀ ਟੇਪ ਲਿਆ ਕੇ ਤੇਰੇ ਮੂੰਹ ਤੇ ਲਾਉਣੀ ਪੈਣੀ ਆ।
ਕੋਈ ਭੈਣ ਆਪਣੇ ਭਰਾ ਦੀ ਦੋਖੀ ਨਹੀਂ ਹੁੰਦੀ, ਜ਼ਬਾਨ ਹੈ ਨਾ ਜਿਹੜੀ ਥਿਲਕ ਜਾਂਦੀ ਹੈ ਮੂੰਹ 'ਚ।
ਚੱਲ ਕੋਈ ਨਹੀਂ, ਜਿਹੜੀ ਵੀ ਗੱਲ ਹੈ ਨਾ ਹੁਣ ਅਰਮਾਨ ਨਾਲ ਕਰਨੀ ਆ। ਕੋਈ ਨਹੀਂ, ਭਾਬੀ ਉਹਨਾਂ ਦਾ ਦੁਪਹਿਰੇ ਉੱਧਰ ਦੁਪਹਿਰ ਕੱਟ ਲਿਆ ਕਰ, ਠੀਕ ਹੈ ਨਾ?
ਰਾਤ ਦੀ ਔਖੀ ਆ ਨਾ, ਤੁਹਾਨੂੰ ਨਹੀਂ ਨਾ ਪਤਾ, ਆਦਤਾਂ ਤੇ ਮਾੜੀਆਂ ਪੈ ਗਈਆਂ ਹੁਣ ਏਸੀ ਦੀਆਂ।
ਰਾਤ ਕੋਈ ਨਹੀਂ, ਮੈਂ ਆਪੇ ਗੱਲ ਕਰ ਲੂੰਗਾ। ਭਾਬੀ ਸ਼ੰਮੀ ਨਾਲ ਨਹੀਂ ਗੱਲ ਕਰਨੀ ਤੂੰ, ਜਿਹਦੇ ਨਾਲ ਕਰੇਂਗੀ ਉਹ ਵੀ ਸੁਭਾਅ ਦੀ ਚੰਗੀ ਉਦਾਂ। ਮੰਮੀ ਨਾਲ ਪਹਿਲਾਂ ਗੱਲ ਕਰੀਂ, ਰਾਣੇ ਭਾਈ ਨਾਲ ਕਰਾਂਗੇ। ਉਹਨਾਂ ਮੈਨੂੰ ਕਿਹਾ ਨਾ ਤੁਹਾਨੂੰ ਪੈਸੇ ਵੀ ਦੇ ਦਾਂਗੇ, ਤੁਸੀਂ ਲੈਣਾ ਦੇਣਾ ਦੇ ਦਿਓ। ਬਾਕੀ ਕਿੱਦਾਂ ਉਹਦੇ ਮਨ ਮਿਹਰ ਪੈ ਹੀ ਜਾਵੇ। ਠੀਕ ਹੈ ਨਾ?
ਮੰਨਦੇ ਤੇ ਉਹ ਹੀ ਚੰਗੇ ਹੀ ਹੈਗੇ।
ਤੂੰ ਖੁਸ਼ ਹੀ ਰਹਿਣਾ ਬਸ।
ਹਾਂ, ਮੈਂ ਖੁਸ਼ ਹੀ ਹਾਂ। ਹੁਣ ਤੇ ਉਹ ਵੀ ਖੁਸ਼ ਹੈ, ਮੈਂ ਘਰ ਦਾ ਕੰਮ ਵੀ ਕਰਤਾ।
ਕਰਤਾ ਹੀ।
ਪਾਲਕ ਵੀ ਬਣਾਤੀ,
ਤੇ ਮੰਮੀ ਨੂੰ ਵੀ ਕੰਮ ਕਰਨ ਦੇਣਾ, ਭਾਬੀ ਸ਼ੰਮੀ ਨੂੰ ਵੀ ਕਹਿਣਾ, ਭਾਬੀ ਨਹੀਂ, ਸਵੇਰੇ ਸਭ ਤੋਂ ਪਹਿਲਾਂ ਤੂੰ ਉੱਠਣਾ ਵਾ।
ਸੁਣੋ ਮੇਰੀ ਗੱਲ, ਰਸੋਈ 'ਚ ਲੱਗੀ ਸੀ ਕੱਲੀ ਵਿਚਾਰੀ, ਭਾਂਡੇ, ਪਤਾ ਕਿੰਨਾ ਢੇਰ ਹੋ ਗਿਆ ਭਾਂਡਿਆਂ ਦਾ, ਇੰਨਾ ਢੇਰ ਭਾਂਡੇ ਮਾਂਜਦੀ ਪਈ ਸੀ ਕੱਲੀ। ਮੈਂ ਕਿਹਾ ਅਗਲੀ ਸੋਚੇਗੀ ਮੇਰੇ ਤੇ ਬੋਝ ਹੈ, ਤੇ ਮੈਂ ਉਹਦੇ ਨਾਲ ਹੈਲਪ ਵੀ ਹਾਂ, ਮੈਂ ਰੋਟੀ ਸਬਜ਼ੀ ਵੀ ਤਿਆਰ ਕਰੀ, ਪਾਲਕ ਪਨੀਰ ਵੀ ਬਣਾ ਦਿੱਤਾ।
ਉਹਨੂੰ ਮਹਿਸੂਸ ਨਾ ਹੋਵੇ ਭਾਬੀ। ਆਹ ਸਭ ਤੋਂ ਵਧੀਆ ਕੀਤਾ, ਮੇਰੇ ਕਹਿਣ ਤੋਂ ਬਗੈਰ ਸਭ ਕੁਝ ਕਰਤਾ ਹੀ।
ਮੈਨੂੰ ਆਦਤ ਤੇ ਨਹੀਂ, ਹੁਣ ਆਦਤ ਤੇ ਨਹੀਂ ਹੈਗੀ, ਕਰਨਾ ਤੇ ਪੈਣਾ ਹੀ ਹੈ ਨਾ, ਕੀ ਕਰਾਂ।
ਇਹ ਗੱਲਾਂ ਮੈਂ ਤੈਨੂੰ ਕਹਿਣੀਆਂ ਸੀ ਗੁਰਪ੍ਰੀਤ, ਤੂੰ ਚੰਗੇ ਵੇਲੇ ਕਰਤਾ ਈ। ਹੁਣ ਸਵੇਰੇ ਵੀ ਸਭ ਤੋਂ ਪਹਿਲਾਂ ਉੱਠਿਆ ਕਰ, ਭਾਬੀ ਹੁਣੀ ਭਾਵੇਂ ਉੱਠਣ ਨਾ ਉੱਠਣ ਛੇਤੀ, ਤੂੰ ਚਾਹ ਪਾਣੀ ਬਣਾ ਕੇ ਭਾਬੀ ਨੂੰ ਖੜਕਾ ਦੇ, ਭਾਬੀ ਚਾਹ ਬਣ ਗਈ, ਮੰਮੀ ਨੂੰ ਕਹਿ।
ਉੱਠ ਤੇ ਜਾਵਾਂ, ਪਰ ਮੇਰੀ ਨੀਂਦ ਨਹੀਂ ਨਾ ਖੁੱਲਦੀ। ਗੱਲ
ਤੈਨੂੰ ਤਾਂ ਮਾੜੀਆਂ ਆਦਤਾਂ ਪਈਆਂ ਨਾ ਜਿਹੜੀਆਂ।
ਬਸ ਮੈਨੂੰ ਅਲਾਰਮ ਹੀ ਨਹੀਂ ਪਤਾ ਲੱਗਦਾ ਨੀਂਦ ਵਿੱਚ, ਤੁਹਾਨੂੰ ਪਤਾ ਹੀ ਹੈ।
ਅਲਾਰਮ ਲਾ ਕੇ ਸੌਂ ਜਾਇਆ ਕਰ। ਤੇ ਦੋ ਚਾਰ ਕੁੱਕੜ ਰੱਖ ਲਈਏ, 4 ਵਜੇ ਬਾਂਗਾ ਦੇ ਦਿਆ ਕਰਨ ਨੂੰ।
ਚਲੋ ਛੱਡੋ ਸਾਰੀਆਂ ਗੱਲਾਂ, ਕੁੱਕੜ ਕੁੱਕੜ ਬਾਅਦ ਚ ਰੱਖਣਾ, ਕੁੱਕੜ ਰੱਖਣੇ ਕਿ ਤੂੰ ਤੇ ਕੁੱਕੜ ਖਾਣ ਨੂੰ ਫਿਰਦਾ ਮੈਂ।
ਜਾ ਹੋਰ ਕੀ? ਰਸੋਈ ਦਾ ਵੇਖ, ਕੰਮ ਕਰ ਵੇਖ।
ਚੱਲਨੀ ਆ, ਆਪ ਤੇ ਪੱਖੇ ਥੱਲੇ ਬੈਠੇ, ਮੈਨੂੰ ਉੱਥੇ ਗਰਮੀ ਚ ਬੰਦਾ
ਕੋਈ ਗੱਲ ਨਹੀਂ, ਬਾਹਰ ਬਹਿਣੇ ਆ ਪੱਖੇ ਥੱਲੇ।
ਜ਼ਿਆਦਾ ਨਾ ਬੋਲੀਂ। ਆ ਗਿਆ, ਲੈਕਚਰ ਵੀ ਦੇਣ ਲੱਗ ਪਿਆ। ਪਹਿਲੇ ਮੇਰੀ ਮਾਂ ਨੇ ਲੰਬਾ ਚੌੜਾ ਲੈਕਚਰ ਦਿੱਤਾ, ਹੁਣ ਇਹ ਲੈਕਚਰ ਝਾੜਨ ਲੱਗ ਪਿਆ। ਹਾਂ, ਸ਼ੰਮੀ ਭਾਬੀ ਨੂੰ ਨਾ ਕੁਛ ਕਹੀਂ, ਏਸੀ ਦੀ ਗੱਲ ਨਾ ਕਰੀਂ, ਨਾ ਮਾਂ ਨਾਲ ਏਸੀ ਦੀ ਗੱਲ ਨਾ ਕਰੀਂ, ਨਾ ਆਪਣੇ ਭਰਾ ਨਾਲ ਗੱਲ ਨਾ ਕਰੀਂ, ਫੇਰ ਨਾ ਤੈਨੂੰ ਕੱਢ ਦੇਣ ਤੇਰੀ ਹਰਕਤਾਂ ਵੇਖ ਕੇ। ਲੋ ਜੀ, ਮੈਂ ਤੇ ਆਪਣੇ ਭਰਾ ਕੋ, ਇਹੀਓ ਸ਼ੰਮੀ ਭਾਬੀ ਕੋ ਵੇਖੀਂ ਕਿਵੇਂ ਏਸੀ ਲਵਾਂਦੀ, ਉਹੀਓ ਮੈਨੂੰ ਲਾ ਕੇ ਦੇਣਗੇ ਏਸੀ। ਤੇ ਮੈਨੂੰ ਪਤਾ ਹੈ ਏਸੀ ਕਿੱਦਾਂ ਲਵਾਉਣਾ ਹੈ, ਉਹ ਵੀ ਆਪਣੇ ਭਰਾ ਭਾਬੀ ਕੋ। ਹਾਂ ਹਾਂ, ਦੇ ਦੇਣੀ ਤਿਆਰ ਤੇਰੇ ਪੈਸੇ ਸਿਲਾਈ ਦੇ। ਕਿਤੇ ਦੌੜ ਥੋੜੀ ਨਾ ਚੱਲੀ ਆਂ ਮੈਂ, ਸ਼ਹਿਰ ਛੱਡ ਕੇ ਥੋੜੀ ਚੱਲੀ ਪੈਸੇ ਦੀ। ਤੂੰ ਤੇ ਸੋਚਦੀ ਐ ਕਿ ਮੈਂ ਸ਼ਹਿਰ ਛੱਡ ਕੇ ਤੇਰੇ ਪੈਸੇ ਲੈ ਕੇ ਦੌੜ ਜਾਂਗੀ। ਤੇਰੇ ਇੰਨੇ ਵੀ ਪੈਸੇ ਨਹੀਂ ਹੈਗੇ ਜਿਹੜਾ ਮੈਂ ਦੌੜ ਜਾਵਾਂ ਤੇ ਉੱਥੇ ਮੇਰਾ ਸਾਥ ਦੇਣਗੇ। ਕਿੰਨੇ ਕੁ ਪੈਸੇ ਹੈਗੇ ਆ? ਸਾਰੇ 10 ਕੁ ਹਜ਼ਾਰ ਰੁਪਈਆ ਹੈਗਾ ਤੇਰਾ। ਤੂੰ ਤੇ ਐਂ ਪਿੱਛੇ ਪੈ ਗਈ ਐ। ਮਰ ਨਹੀਂ ਚੱਲੀ, ਦੇ ਕੇ ਹੀ ਮਰੂੰਗੀ ਪੈਸੇ ਤੇਰੇ। ਤੂੰ ਤੇ ਲੱਗਦਾ ਸਾਰੇ ਸ਼ਹਿਰ 'ਚ ਬਦਨਾਮੀ ਕਰਾਂਦੀ ਪਈ ਮੇਰੀ। ਹੋਰ ਕੀ ਕਰਦੀ ਪਈ ਐ?
ਹਾਂ ਹਾਂ, ਦੇ ਦਾਂਗੀ ਤੇਰੇ ਪੈਸੇ। ਕੀ ਕਰਾਂ, ਮੇਰਾ ਨਾ ਹਾਲੇ ਹਿਸਾਬ ਕਿਤਾਬ ਨਹੀਂ ਬਣਦਾ ਪਿਆ। ਤੇ ਕਦੀ ਪੈਸੇ ਮਾਰੇ ਅੱਜ ਤੱਕ? ਥੋੜ੍ਹੀ ਘਰਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ ਨਾ, ਇਸ ਕਰਕੇ ਵੇਲ ਕੁਵੇਲ ਤੇ ਹੋ ਹੀ ਜਾਂਦਾ ਹੈ। ਤੇ ਬੰਦਾ ਥੋੜ੍ਹੀ ਨਾ ਕਿਸੇ ਦੇ ਪੈਸੇ ਮਾਰੇਗਾ। ਤੂੰ ਕਿੰਨੀ ਮਿਹਨਤ ਕੀਤੀ ਸਵਾਈਆਂ ਦੇ, ਟੇਲਰਾਂ ਕੋਲ ਸਵਾਏ, ਤੂੰ ਵੀ ਦੇਣੇ ਅੱਗੋਂ ਖਰਚੇ। ਮੰਨਦੀ ਤੇਰੀ ਗੱਲ ਮੈਂ, ਮੈਂ ਕਦੋਂ ਕਿਹਾ ਨਹੀਂ? ਦੇ ਦਾਂਗੀ ਪੈਸੇ। ਹਾਂ, ਕੀ ਕਰਾਂ, ਸਮਝ ਨਹੀਂ ਆਉਂਦੀ ਵੀ ਨਾ, ਇਹਨਾਂ ਦਾ ਵੀ ਕੰਮ ਨਹੀਂ ਹਾਲੇ ਚੱਲਦਾ ਪਿਆ, ਕਿੱਥੋਂ ਪੈਸੇ ਲਿਆਵਾਂ? ਤੈਨੂੰ ਪਤਾ ਸੋਨੂ ਦਾ ਕੰਮ ਕਿੰਨਾ ਵਧੀਆ ਸੀ ਪਹਿਲੇ, ਹੁਣ ਇੰਨਾ ਨਹੀਂ ਨਾ ਕੰਮ ਹੈਗਾ, ਉਹ ਆਪ ਹਾਲੇ ਦਿਹਾੜੀ ਤੇ ਜਾਂਦੇ ਹੈ। ਹਾਂ, ਤੁਹਾਨੂੰ ਕੀ ਮਤਲਬ ਸਾਡੇ ਕੰਮਾਂ ਨਾਲ? ਫਿਰ ਵੀ ਤੂੰ ਮੇਰੀ ਫਰੈਂਡ ਵੀ ਤੇ ਹੈਗੀ ਹੈ ਨਾ, ਸਿਲਾਈ ਕਰਦੀ ਹੈ, ਫਿਰ ਫਰੈਂਡ ਵੀ ਤੇ ਹੈ ਨਾ। ਚੱਲ ਕੋਈ ਨਹੀਂ, ਦੇ ਦਾਂਗੇ, ਹੈਂ। ਫਿਕਰ ਨਾ ਕਰ ਤੂੰ, ਦੇ ਦਾਂਗੇ। ਹੁਣ ਜਾਂਦੇ ਆ, ਕੰਮ ਤੇ ਜਾਂਦੇ ਆ, ਦੇ ਜਾਂਗੇ, ਠੀਕ।
ਗੁਰਪ੍ਰੀਤ, ਕਿਹਦਾ ਫੋਨ ਸੀ?
ਭਾਬੀ, ਉਹ ਮੇਰੀ ਸਹੇਲੀ ਆ, ਉਹਦੇ ਕੋਲ ਨਾ ਮੈਂ ਸੂਟ ਸਵਾਏ ਸੀ।
ਅੱਛਾ।
ਫਿਰ ਕੀ ਹੋਇਆ, ਵੇਲ ਕੁਵੇਲ ਤੇ ਹੋ ਹੀ ਜਾਂਦੀ ਪੈਸਿਆਂ 'ਚ।
ਤੇ ਦਿੱਤੀ ਨਹੀਂ ਸਵਾਈ ਤੂੰ ਉਦੋਂ ਦੀ?
ਸਵਾਈ ਜ਼ਿਆਦਾ ਹੋ ਗਈ ਸੀ ਨਾ, 10 ਕੁ ਹਜ਼ਾਰ ਹੋ ਗਿਆ ਸੀ।
ਇਹ ਪਹਿਲੇ ਸਵਾਏ ਸੀ ਕਿ ਹੁਣ ਸਵਾਏ ਆ?
ਨਹੀਂ ਨਹੀਂ, ਹੁਣ ਕਿੱਥੋਂ ਸਵਾਣੇ, ਪਹਿਲੇ ਹੀ ਸਵਾਏ ਸੀ।
ਅੱਛਾ।
ਤੇ ਉਹ ਦਿੱਤੇ ਨਹੀਂ ਗਏ ਪੈਸੇ, ਤੇ ਹੁਣ ਤੁਹਾਨੂੰ ਪਤਾ ਦਿਹਾੜੀ ਸੋਨੂੰ 150 ਰੁਪਇਆ ਤੇ ਦਿਹਾੜੀ ਜਾਂਦਾ।
ਚੱਲ ਕੋਈ ਨਾ, ਹੁਣ ਸੋਨੂ ਭਾਜੀ ਨੌਕਰੀ ਤੇ ਤੇ ਲੱਗ ਹੀ ਗਏ ਆ, ਤੇ ਹੁਣ ਕਿਰਸ ਕਰਕੇ ਚੱਲੀਂ। ਰੋਟੀ ਪਾਣੀ ਤਾਂ ਤੂੰ ਇੱਥੋਂ ਖਾਣ ਡਈ ਆ, ਸਾਰਾ ਕੁਝ ਇੱਥੋਂ ਵਰਤਣ ਡਈ ਆ, ਨਹਾਉਣ ਨੂੰ ਸਾਬਣ ਕੀ, ਕੱਪੜੇ ਧੋਣ ਨੂੰ ਸਰਫ ਕੀ, ਠੀਕ ਆ? ਰਹਿਣ ਸਹਿਣ ਸਾਰਾ ਤੁਹਾਡਾ ਇੱਥੇ ਆ, ਖਰਚਾ ਪਾਣੀ ਅਸੀਂ ਕਰਨ ਡਏ ਆ। ਤੇ ਹੁਣ ਆਹ ਤੁਹਾਡੀ ਜਿਹੜੀ ਤਨਖਾਹ ਆਉਣੀ ਆ ਨਾ, ਇਹ ਤੁਸੀਂ ਜੋੜੀ ਜਾਣੀ ਆ। ਇਹਦੇ ਚੋਂ ਥੋੜੇ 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 ਕਰਕੇ ਤੇ ਜਿਨ੍ਹਾਂ ਦਾ ਉਧਾਰ ਦੇਣ ਵਾਲਾ ਵਾ, ਉਹ ਦੋ ਪੈਸੇ। ਕਿਸੇ ਨੂੰ 3000 ਫੜਾਓ, ਕਿਸੇ ਨੂੰ 5 ਫੜਾਓ ਤੇ ਕਿਸੇ ਨੂੰ 8 ਫੜਾਓ, ਤਾਂ ਕਿ ਤੁਹਾਡੇ ਆ ਜਿਹੜੇ ਪੈਸੇ ਆ ਨਾ, ਹੌਲੀ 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 ਲੱਥ ਜਾਣ। ਪਤਾ ਕੀ ਆ ਗੁਰਪ੍ਰੀਤ, ਬੜੀ ਬਦਨਾਮੀ ਹੋਣ ਡਈ ਆ ਤੁਹਾਡੀ ਦੋਵਾਂ ਜੀਆਂ ਦੀ।
ਉਹ ਜਣੇ ਖਣੇ ਨੂੰ ਕਹਿੰਦੀ ਵੀ।
ਤੇ ਨਾਲ ਹੋਣ ਡਈ ਆ ਸਾਡੀ ਦੋਵਾਂ ਜੀਆਂ ਦੀ ਤੇ ਮੰਮੀ ਜੀ ਦੀ। ਅਗਲੇ ਆਂਦੇ ਆ, ਵੇਖ, ਪਿਓ ਤੇਰਾ ਸਿਰ ਤੇ ਨਹੀਂ ਆ, ਤੇ ਨਾਂ ਉਹਦਾ ਵੱਜਦਾ ਵਾ ਕਿ ਫਲਾਣੇ ਦੀ ਕੁੜੀ ਆ ਤੇ ਉਹਨਾਂ ਦੇ ਘਰ ਦੀ ਨੂੰਹ ਆ, ਨਾਲ ਸਹੁਰੇ ਬਦਨਾਮ ਹੋਣ ਡਏ ਆ। ਸਮਝਣ ਡਈ ਆ ਨਾ ਤੂੰ ਇਹਨਾਂ ਚੀਜ਼ਾਂ ਨੂੰ? ਇਸ ਕਰਕੇ ਮੈਂ ਤੈਨੂੰ ਕਹਿਣ ਡਈ ਆ ਵੀ ਜਿਹੜੀ ਤਨਖਾਹ ਹੁਣ ਸੋਨੂ ਭਾਜੀ ਦੀ ਆਉਣ ਡਈ ਆ, ਉਹ ਥੋੜੀ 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 ਕਰਕੇ ਤੇ ਪੈਸੇ ਸਭ ਦੇ ਥੋੜੇ ਥੋੜੇ ਕਰਕੇ ਲਾਹ, ਠੀਕ ਆ? ਹੁਣ ਆ ਬੁਟੀਕ ਵਾਲੀ ਆ ਨਾ, ਇਹਦਾ ਹੁਣ ਬਹੁਤਾ ਨਹੀਂ।
ਹਾਂਜੀ। ਇਹਨੂੰ ਦੇਣੇ ਪੈਣੇ ਭਾਬੀ, ਉਹ ਜ਼ਿਆਦਾ ਕਾਹਲੀ ਪਈ ਹੈ।
ਕਾਹਲੀ ਪਈ ਆ ਤੇ ਕੋਈ ਗੱਲ ਨਹੀਂ, ਸੋਨੂ ਭਾਜੀ ਨੇ ਕੰਮ ਸਟਾਰਟ ਕਰਤਾ ਵਾ ਹੁਣ। ਹੁਣ ਇਹ ਆ
ਤੁਹਾਡੀ ਮਿਹਰਬਾਨੀ ਹੈ ਜਿਹੜਾ ਤੁਸੀਂ ਸੋਨੂ ਨੂੰ ਕੰਮ ਡਏ।
ਹਾਂ, ਚਲੋ ਕੋਈ ਗੱਲ ਨਹੀਂ। ਤੇ ਜਦੋਂ ਤਨਖਾਹ ਮਿਲਦੀ ਹੈ ਨਾ ਹੁਣ, ਉਹਨੂੰ ਕਹਿ ਥੋੜੇ ਦਿਨ ਸਬਰ ਕਰ ਲੈ, ਤੇ 3000 ਤੇ ਜਾਂ 4000 ਰੁਪਈਆ ਇਹਦੇ ਹੱਥ ਤੇ ਰੱਖ, ਤੇ ਇਹਨੂੰ ਕਹਿ ਵੀ ਅਗਲੀ ਵਾਰੀ ਫੇਰ ਤੈਨੂੰ ਮੈਂ 1500 ਜਾਂ 2000 ਦੇ ਦੂੰਗੀ। ਏਦਾਂ ਹੀ ਲੱਥਣੇ ਹੌਲੀ ਹੌਲੀ, ਠੀਕ ਹੈ?
ਬਾਕੀ ਟੈਨਸ਼ਨ ਨਾ ਲੈ, ਆਪਾਂ ਸਾਰੇ ਤੁਹਾਡੇ ਨਾਲ ਆ। ਹੁਣ ਵੇਖ, ਘਰ ਦਾ ਖਰਚਾ ਹੁਣ ਆਪਾਂ ਹੀ ਕਰਨ ਡਏ ਆ ਨਾ, ਹੈਨਾ? ਆਪਾਂ ਤੁਹਾਨੂੰ ਖਾਣ ਪੀਣ ਨੂੰ, ਰਹਿਣ ਸਹਿਣ ਨੂੰ ਸਾਰਾ ਕੁਝ ਦੇਣ ਡਏ।
ਸਾਰਾ ਖਰਚਾ ਤੁਹਾਡੇ ਦੋਵਾਂ ਦੇ ਸਿਰ ਤੇ ਹੀ ਆ ਗਿਆ, ਤੁਹਾਡੇ ਤੇ ਸਾਡਾ ਬੋਝ ਆ ਗਿਆ, ਭਰਾ ਤੇ ਸਾਰੇ ਖਰਚਿਆਂ ਦਾ ਬੋਝ ਆ ਗਿਆ।
ਮੈਂ ਤੈਨੂੰ ਪੁੱਛਣ ਆਈ ਸੀ ਕਿ ਸ਼ਾਮੀਂ ਆਪਾਂ ਸਬਜ਼ੀ ਸੁਬਜ਼ੀ ਲੈਣ ਜਾਣਾ ਵਾ ਤੇ ਨਾਲ ਚੱਲੇਂਗੀ ਨਾ ਮੇਰੇ ਐਕਟਿਵਾ ਤੇ?
ਕਿਉਂ ਨਹੀਂ ਚੱਲਾਂਗੀ ਭਾਬੀ, ਮੈਨੂੰ ਜਿੱਥੇ ਮੈਂ ਕਿਹਾ ਤੁਸੀਂ ਕਹੋਗੇ, ਮੈਂ ਉੱਥੇ ਨਾਲ ਤੁਹਾਡੇ ਚੱਲਾਂਗੀ। ਤੁਸੀਂ ਆਵਾਜ਼ ਤੇ ਦਿਓ, ਉਸੇ ਵੇਲੇ ਗੁਰਪ੍ਰੀਤ ਆਏਗੀ ਤੁਹਾਡੇ ਨਾਲ।
ਚੱਲ ਠੀਕ ਹੈ, ਬੜੀ ਖੁਸ਼ੀ ਹੋਈ ਤੈਨੂੰ ਸੁਧਰਦਿਆਂ ਵੇਖ ਕੇ। ਮੈਨੂੰ ਐਂ ਲੱਗਦਾ ਆ ਕਿ ਗੁਰਪ੍ਰੀਤ ਹੁਣ ਤੂੰ ਬੜੀ ਵਧੀਆ ਹੋ ਗਈ ਆ। ਚੱਲ ਮੈਨੂੰ ਆਸ ਆ ਵੀ ਤੂੰ ਹੁਣ ਏਦਾਂ ਹੀ ਰਵੇਂ, ਠੀਕ ਹੈ?
ਹਾਂਜੀ।
ਹਾਂ, ਖੁਸ਼ ਰਹਿ, ਕੋਈ ਗੱਲ ਨਹੀਂ, ਹੌਲੀ ਹੌਲੀ ਸਾਰੇ ਪੈਸੇ ਉਤਰ ਜਾਣੇ ਆ।
ਮੈਂ 1 ਰੁਪਿਆ ਵੀ ਕਿਸੇ ਦਾ ਭਾਬੀ ਨਹੀਂ ਰੱਖਣਾ ਚਾਹੁੰਦੀ। ਮੈਂ ਹੁਣ ਉਹੋ ਜਿਹੀ ਨਹੀਂ ਹੈਗੀ ਕਿ ਮੈਂ ਠੱਗੀਆਂ ਕਰਾਂਗੀ। ਕਿਸੇ ਨੇ ਵੀ ਕਿਵੇਂ ਮਿਹਨਤ ਨਾਲ ਕਮਾਈ ਕੀਤੀ ਹੈ, ਕਿਵੇਂ ਵਿਚਾਰੀ ਨੇ ਸਾਰੀ ਸਾਰੀ ਰਾਤ ਸੀਤੇ ਹੋਣਗੇ ਸੂਟ।
ਲੈ ਸ਼ਦੈਣੇ, ਆ ਜਿਹੜੀਆਂ ਸੂਟ ਸੀਣ ਵਾਲੀਆਂ ਵਾ ਨਾ, ਪਤਾ ਕਿੰਨੀ ਮਿਹਨਤ ਕਰਦੀਆਂ ਵਾ ਵਿਚਾਰੀਆਂ, ਸੂਈ 'ਚ ਧਾਗਾ ਪਾ ਪਾ ਕੇ। ਕਈਆਂ ਵਿਚਾਰੀਆਂ ਦੀਆਂ ਤੇ ਪੈਰਾਂ ਵਾਲੀਆਂ ਮਸ਼ੀਨਾਂ ਹੁੰਦੀਆਂ, ਕਈਆਂ ਵਿਚਾਰੀਆਂ ਦੀਆਂ ਮੋਟਰਾਂ ਵਾਲੀਆਂ ਹੁੰਦੀਆਂ ਤੇ ਥੱਕ ਜਾਂਦੀਆਂ ਨੇ। ਸੂਟ ਐਵੇਂ ਨਹੀਂ ਸਟਿਚ ਹੁੰਦਾ, ਕਿਸੇ ਦੀ ਸਵਾਈ ਨਹੀਂ ਮਾਰਨੀ ਚਾਹੀਦੀ।
ਮੈਂ ਕਿਸੇ ਦਾ ਹੱਕ ਨਹੀਂ ਰੱਖਣਾ।
ਹਾਂ।
ਜਿਹੜੇ ਪੈਸੇ ਬਣਦੇ ਮੈਂ ਦੇਣੇ ਹੀ ਦੇਣੇ ਆ। ਮੈਂ ਵੀ ਸੋਚ ਲਿਆ ਮੈਂ ਦੇਣੇ ਹੀ ਆ। ਮੈਂ ਕੋਈ ਪਹਿਲੇ ਵਰਗੀ ਹੁੰਦੀ ਤਾਂ ਮੈਂ ਉਹਦੇ ਰੱਖ ਹੀ ਲੈਣੇ ਸੀ, ਪਰ ਮੈਂ ਹੁਣ ਉਹੋ ਜਿਹੀ ਨਹੀਂ ਹੈਗੀ ਭਾਬੀ, ਤੁਸੀਂ ਮੇਰੇ ਤੇ ਵਿਸ਼ਵਾਸ ਕਰੋ।
ਚੱਲ ਠੀਕ ਹੈ, ਵੇਖ ਗੁਰਪ੍ਰੀਤ, ਵਿਸ਼ਵਾਸ ਬਣਾਇਆ ਹੀ ਬਣਦਾ ਵਾ, ਠੀਕ ਹੈ? ਬਾਕੀ ਤੂੰ ਆਰਾਮ ਨਾਲ ਟੈਨਸ਼ਨ ਫ੍ਰੀ ਹੋ ਕੇ ਤੇ ਉਹਨੂੰ ਇੰਨੀ ਗੱਲ ਕਹਿ ਦੇ ਕਿ ਤੇਰੇ ਪੈਸੇ ਦੇ ਦਾਂਗੇ, ਠੀਕ ਹੈ?
ਠੀਕ। ਕਿੱਡੀਆਂ ਸਲਾਹਾਂ ਦੇ ਗਈ ਹੈ ਕਿ ਨਾ ਸੋਨੂ ਹੁਣ ਕੰਮ ਕਰਨ ਲੱਗ ਪਿਆ ਤੇ ਉਹਦੇ ਜਿਹੜੇ ਪੈਸੇ ਆਣਗੇ ਨਾ, ਥੋੜ੍ਹੀ ਥੋੜ੍ਹੀ ਕਰਕੇ ਤੂੰ ਜਿਹਦੇ ਕਰਜ਼ੇ ਲਾਣੇ ਆ ਤੇ ਲਾਹ ਦੇਵੀਂ। ਭਲਾ ਸੋਨੂ ਜਿਹੜਾ ਕਮਾਏਗਾ, ਮੈਂ ਉਹਦੇ ਨਾਲ ਕਰਜ਼ੇ ਲਾਵਾਂਗੀ? ਮੈਂ ਤੇ ਸੋਚਿਆ ਸੀ ਰਾਣੇ ਵੀਰ ਜੀ ਕੋਲ ਜਿਹੜੇ ਪੈਸੇ ਆਣਗੇ, ਉਹ ਥੋੜ੍ਹੇ ਬਹੁਤੇ ਆਪਣੀ ਭਰਾ ਹੀ ਤੇ ਭੈਣ ਦੀ ਹੈਲਪ ਕਰੇਗਾ ਤੇ ਉਹ ਪੈਸਿਆਂ ਨਾਲ ਮੈਂ ਆਪਣੇ ਕਰਜ਼ੇ ਲਾਵਾਂਗੀ। ਸੋਨੂ ਦੇ ਪੈਸੇ ਨਾਲ ਥੋੜ੍ਹੀ ਨਾ ਮੈਂ ਕਰਜ਼ੇ ਲਾਵਾਂਗੀ। ਕੀ ਗੱਲਾਂ ਕਰਦੀ ਆ? ਤੇ ਕਿੰਨਾ ਟਾਈਮ ਹੋ ਗਿਆ ਮੈਨੂੰ ਬਲੀਚ ਫੇਸ਼ੀਅਲ ਕਰਾਏ। ਆ ਸੋਨੂ ਦੇ ਪੈਸੇ ਨਾਲ ਮੈਂ ਬਲੀਚ ਫੇਸ਼ੀਅਲ ਕਰਾਵਾਂਗੀ, ਨਾਲੇ ਮੇਕਅਪ ਦਾ ਸਮਾਨ ਲੈ ਕੇ ਆਵਾਂਗੀ। ਕਰਜ਼ੇ ਥੋੜ੍ਹੀ ਮੈਂ ਲਾਣੇ, ਉਹ ਤੇ ਰਾਣੇ ਵੀਰ ਜੀ ਮੇਰੀ ਹੈਲਪ ਕਰਨਗੇ। ਕਹਿੰਦੇ ਆ ਆਪਾਂ ਤੁਹਾਨੂੰ ਘਰ ਰੱਖਿਆ, ਛੱਤ ਦਿੱਤੀ, ਰੋਟੀ ਪਾਣੀ ਦਿੱਤਾ, ਘਰ ਰੱਖਣ ਦਾ ਕੀ ਫਾਇਦਾ? ਜੇ ਸਾਡੇ ਕਰਜ਼ੇ ਲਾਹਣ ਫੇਰ ਮੰਨਾਂਗੀ ਕਿ ਇਹਨਾਂ ਨੇ ਮੈਨੂੰ ਘਰ ਰੱਖਿਆ। ਰੋਟੀ ਦੀ ਕਿਹੜੀ ਗੱਲ ਹੈ? ਰੋਟੀ ਤੇ ਜਾਓ ਤੇ ਗੁਰਦੁਆਰੇ ਕਿੰਨੇ ਲੰਗਰ ਲੱਗੇ, ਬੰਦਾ ਤੇ ਉੱਥੇ ਵੀ ਜਾ ਕੇ ਢਿੱਡ ਭਰ ਹੀ ਲੈਂਦਾ ਵੇ। ਹੈਲਪ ਤੇ ਉਹ ਹੁੰਦੀ ਹੈ ਜਿਹੜਾ ਕਰਜ਼ਾ ਲਾਹਣ। ਮੈਨੂੰ ਹੀ ਕੋਈ ਸਕੀਮ ਕੱਢਣੀ ਪੈਣੀ ਹੈ ਤੇ ਰਾਣੇ ਵੀਰ ਜੀ ਨਾਲ ਗੱਲ ਕਰਨੀ ਹੈ। ਇਹਨੂੰ ਕਿੰਨੇ ਪੁੱਛਣਾ, ਇਹਨੂੰ ਮੈਂ ਦੱਸਣਾ ਕੋਈ ਗੱਲ।